ਸਾਡੇ ਪਿਛਲੇ ਦਿਨਾਂ ਦੇ ਵਿੱਚ ਦੋ ਸਾਥੀ ਅਧਿਆਪਕ ਸਾਥੀ ਜਸਕਰਨ ਸਿੰਘ ਤੇ ਪ੍ਰੇਮ ਕਮਲਜੀਤ ਪਰ ਜਿਹੜੀ ਚੌਨ ਡਿਊਟੀ ਦੌਰਾਨ ਉਹਨਾਂ ਦੀ ਸੂਏ ਦੇ ਵਿੱਚ ਕਾਰ ਜਦੋਂ ਡਿੱਗ ਪਈ ਸੀ ਤੇ ਉਹਨਾਂ ਦੋਨਾਂ ਸਾਥੀਆਂ ਦੀ ਸਾਡੇ ਨੇ ਮੌਤ ਹੋ ਗਈ ਸੀ। ਉਹਦੇ ਲਈ ਮੁਆਵਜ਼ੇ ਦੀ ਗੱਲ ਕਰ ਰਹੇ ਸੀ ਕਿਉਂਕਿ ਉਹਨਾਂ ਦੇ ਦੋ ਬੱਚੇ 11 ਸਾਲ ਤੇ 14 ਸਾਲ ਆ ਅਨਾਥ ਹੋ ਗਏ ਉਸ ਦਿਨ। ਤੇ ਮੁਆਵਜ਼ੇ ਦੀ ਗੱਲ ਕੀਤੀ ਸੀਗੀ ਡੀਸੀ ਸਾਹਿਬ ਸਾਨੂੰ ਪਹਿਲਾਂ ਪ੍ਰੋਸਸ ਕਰਨ ਦੇ ਰਹੇ ਕਿ ਉਹਨਾਂ ਨੂੰ ਵਾਜਬ ਮੁਆਵਜ਼ਾ ਦਿੱਤਾ ਜਾਊਗਾ। ਪਰ ਉਹਨਾਂ ਨੇ ਉਹਨਾਂ ਨੂੰ 10-10 ਲੱਖ ਰੁਪਏ ਦੇ ਮੁਆਵਜ਼ੇ ਦਿੱਤਾ ਜਿਵੇਂ ਕਿ ਉਹਨਾਂ ਦਾ ਅਧਿਆਪਕ ਸਾਥੀਆਂ ਦੀ 1 ਮਹੀਨੇ ਦੀ ਤਨਖਾਹ ਹੀ 2 ਲੱਖ ਰੁਪਈਆ ਸੀਗੀ। ਉਹਨਾਂ ਦੇ ਘਰ ਵਿੱਚ ਉਹਨਾਂ ਨੂੰ ਕੋਈ ਵੀ ਦੇਖਣ ਵਾਲਾ ਨਹੀਂ ਰਿਹਾ ਤੇ ਸੰਕਾ ਸਾਡੇ ਡੀਸੀ ਸਾਹਿਬ ਤੋਂ ਬਾਅਦ ਮੁਨਕਰ ਹੋਏ ਅਸੀਂ ਚਾਰ ਮੋਗੇ ਜ਼ਿਲ੍ਹੇ ਦੇ ਵਿੱਚ ਕੈਂਡਲ ਮਾਰਚ ਕੀਤੇ ਜਦੋਂ ਸਰਕਾਰ ਨੇ ਸਾਡੀ ਉਹ ਗੱਲ ਨਹੀਂ ਸੁਣੀ ਤਾਂ ਵੇਰ ਅੱਜ ਸਾਨੂੰ ਮਜਬੂਰ ਹੋ ਕੇ ਤੇ ਇਹ ਰੈਲੀ ਕਰਨੀ ਪਈ ਹਾਂਜੀ ਉਹ ਮੀਟਿੰਗ ਹੋਈ ਸੀ ਸੰਯੁਕਤ ਵਿਆਪਕ ਮੋਰਚਾ ਨਾਲ ਪਰ ਉਹਦੇ ਵਿੱਚ ਉਹ ਕਹਿੰਦੇ ਮੇਰੇ ਅਧਿਕਾਰ ਖੇਤਰ ਦੇ ਵਿੱਚ 10-10 ਲੱਖ ਰੁਪਏ ਆਈ ਸੀ ਇਸ ਤੋਂ ਅੱਗੇ ਮੈਂ ਕੁਝ ਵੀ ਨਹੀਂ ਕਰ ਸਕਦਾ ਤੁਸੀਂ ਆਪ ਦਾ ਜੋ ਕਰ ਸਕਦੇ ਆ ਪੋਲੀਟੀਕਲੀ ਕਰ ਲਓ ਇਸ ਗੱਲ ਕਰਕੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਦੱਸ ਦਿੱਤਾ ਸੀ ਕਿ ਇਹ ਰੈਲੀ ਕੀਤੀ ਜਾਊਗੀ ਤੇ ਇਸ ਤੋਂ ਅੱਗੇ ਵੀ ਜੇ ਸੰਦੇ ਬੱਚਿਆਂ ਨੂੰ ਸਾਡੇ ਅਧਿਆਪਕ ਸਾਥੀਆਂ ਨੂੰ ਅਧਿਆਪਕਾਂ ਨੂੰ ਚੋੜਾ ਡਿਊਟੀਆਂ ਤੋਂ ਅਜਿਹੀਆਂ ਗੱਲਾਂ ਹੁੰਦੀਆਂ ਰਹੀਆਂ ਤੇ ਅਸੀਂ ਜਿਹੜੀ ਵੀ ਸਾਡੀ ਲਾਮਬੰਦੀ ਹੋਊਗੀ ਜਾਂ ਸਾਡੇ ਸੰਯੁਕਤ ਅਧਿਆਪਕ ਮੋਰਚੇ ਵੱਲੋਂ ਜੋ ਵੀ ਕਾਲ ਆਊਗੀ ਉਹ ਸਿ ਪੂਰਨ ਤੌਰ ਤੇ ਕਰਾਂਗੇ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਗੱਲ ਦੱਸਣੀ ਚਾਹਨੀ ਆ ਕਿ ਚੋੜਾ ਤੋਂ ਪਹਿਲਾਂ ਅਸੀਂ ਵੇ ਗੱਲ ਡੀਸੀ ਸਾਹਿਬ ਦੇ ਦਫਤਰ ਦੇ ਅੱਗੇ 7:30 ਵਜੇ ਤੱਕ ਧਰਨਾ ਦੇ ਕੇ ਉਹਨਾਂ ਨੂੰ ਵਾਰ-ਵਾਰ ਇਹ ਗੱਲ ਕਹੀ ਸੀ ਕਿ ਜਿਹੜੀਆਂ ਸਾਡੀਆਂ ਔਰਤਾਂ ਅਧਿਆਪਕਾਂ ਉਹਨਾਂ ਨੂੰ ਉਹਨਾਂ ਦੇ ਬਲਾਕਾਂ ਦੇ ਵਿੱਚ ਵੀ ਡਿਊਟੀ ਦੇ ਭੇਜਿਆ ਜਾਵੇ ਪਰ ਉਹਨਾਂ ਨੇ ਉਦੋਂ ਇਹ ਗੱਲ ਕਹਿ ਦਿੱਤੀ ਵੀ ਹੁਣ ਸਭ ਕੁਝ ਹੋ ਚੁੱਕਾ ਹੈ ਪਰ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ ਪਰ ਉਹ ਵਾਰ-ਵਾਰ ਮਿਲਣ ਦੇ باوجود ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਤੇ ਜਸ ਕਰਕੇ ਇਸ ਨਾਕਾਸ ਪ੍ਰਬੰਧ ਦੇ ਕਰਕੇ ਸਾਡੇ ਉਹ ਦੋ ਨੌਜਵਾਨ ਅਧਿਆਪਕ ਸਾਥੀ ਜਿਨ੍ਹਾਂ ਦੀ ਤੇ 13 ਸਾਲ ਸਰਵਿਸ ਰਹੀ ਸੀ ਉਹ ਇਸ ਜਸਟਿਸ ਦੇ ਪੱਤੇ ਚੜ ਗਏ ਮੈਂ ਉਸ ਨੂੰ ਇੱਕ ਮਤਲਬ ਐਕਸੀਡੈਂਟਲ ਮਾਰਕ ਨਹੀਂ ਕਹੂੰਗੀ ਮੈਂ ਇਹ ਗੱਲ ਕਹੂੰਗੀ ਕਿ ਇਹ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਇੱਕ ਕਤਲ ਹੈ ਅਸੀਂ ਸਭਾ ਵੀ ਨਿਰੋਸਨਾਚ ਕਰੀ ਜਾਂਦੇ ਆ ਸਾਡੀ ਕੋਈ ਵੀ ਮੰਗ ਜਿਹੜੀ ਇਸ ਪ੍ਰਸ਼ਾਸਨ ਨੇ ਮੰਨੀ ਨਹੀਂ ਅਸੀਂ ਤਿੰਨ ਪਿੰਡਾਂ ਦੀ ਕੈਂਡਲ ਮਾਰਚ ਕੀਤੀ ਮੋਗੇ ਕੈਂਡਲ ਮਾਰਚ ਕੀਤਾ ਡੀਸੀ ਦੇ ਘਰ ਦਾ ਘਰਾਓ ਕੀਤਾ ਮੰਗ ਪੱਤਰ ਦਿੱਤੇ ਸਾਡੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ ਉਦੇ ਵਿੱਚੋਂ ਨਿਕਲਿਆ ਇਹ ਵੀ ਅੱਜ ਫਿਰ ਜਿਹੜੀਆਂ ਮੌਕੇ ਦੇ ਵਿੱਚ ਪੰਜਾਬ ਦੀਆਂ ਸਮੂਚੀਆਂ ਦੇ ਆਪ ਜਿਹੜੇ ਬੰਦਿਆਂ ਨੇ ਤੇ ਜਿਹੜੀ ਨੈਸ਼ਨਲ ਹਾਈਵੇ ਲੁਧਿਆਣਾ ਫਰੋਂ ਤੱਕ ਨੈਸ਼ਨਲ ਹਾਈਵੇ ਆ ਉਸ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ ਸਾਡੀ ਇਹੀ ਮੰਗ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਦੀ ਪੂਰਤੀ ਵਾਸਤੇ ਇਹਦਾ ਹੱਲ ਸਿਆਸੀ ਪੱਧਰ ਤੇ ਹੋਣਾ ਮੁੱਖ ਮੰਤਰੀ ਪੰਜਾਬ ਨਾਲ ਸਾਡੀ ਮੀਟਿੰਗ ਦਾ ਕਰਾਈਏ ਅਸੀਂ ਤਾਂ ਨਹੀਂ ਕੀਤਾ ਜੀ ਪੁਲਿਸ ਨੇ ਕੀਤਾ ਅਸੀਂ ਤਾਂ ਮਾੜੇ ਆ ਨਿਮਾਣੇ ਆ ਦੇ ਆਪਕਾ ਸੀ ਸਾਡੇ ਕੋਲ ਤਾਂ ਪੈਨਾਂ ਸੀ ਕਿਸੇ ਨੂੰ ਕਿੱਥੇ ਕੁੱਟ ਲਾਂਗੇ ਇਹਦਾ ਪੁਲਿਸ ਨੇ ਸਾਡੇ ਬੰਦੇ ਕੁੱਟੇ ਆ ਉਹੀ ਗੱਲ ਦੀ ਫਿਰ ਜਾਬਰ ਆ ਕੁੱਟ ਲੇ ਉਹ ਤਕੜੇ ਆ ਹੋ ਠੱਗਾ ਕਰ ਸਕਦੇ ਸਰਕਾਰ ਆ ਕੋਈ ਨਾ ਹੀ ਲੱਗੀ ਪਤਾ ਕਰਨਾ ਖਤਮ ਹੋਊਗਾ ਸਾਰਾ ਕੋ ਸਾਹਮਣੇ ਆਊਗਾ ਫਿਰ ਨਾਲ ਆਪ ਸਹੀ ਤੇ ਕੰਮ ਕੀ ਹੋਇਆ ਉਹ ਤੇ ਦੇਖੀ ਜਾਂਦੇ ਆ ਕੋਈ ਗੱਲ ਦੀ ਫਿਰ ਸਰਕਾਰ ਤਕੜੀ ਆ ਕਰ ਲੈ ਤਾਂ ਕੰਮ ਕੀ ਹੋ ਤੇ ਜਾਬਰ ਆ ਅਸੀਂ ਕੋਈ ਇੱਕ ਦਿਨ ਦਾ ਸੀ ਤਾਂ ਤੁਸੀਂ ਸਾਡੀ ਪ੍ਰੈਸ ਆ ਸਾਡੀ ਆਵਾਜ਼ ਆ ਤੁਸੀਂ ਇੱਕ ਮਹੀਨੇ ਤੋਂ ਲੱਗੇ ਹੋਏ ਆ ਕੋਈ ਨਹੀਂ ਸੁਣਵਾਈ ਦੀ ਸੁਣਵਾਈ ਤੋਂ ਸਾਡੀ ਨਾਲ ਸਰ ਦੀ ਲੋੜ ਵਧਣੀ ਆ ਇਹ ਕਹਿੰਦਾ ਅੱਜ ਦਾ ਜਿਹੜਾ ਮੇਨ ਮੁੱਦਾ ਸੀਗੇ ਜੀ ਨਾਕਸ ਵੋਟਾਂ ਦੇ ਪ੍ਰਬੰਧ ਦਾ ਮੁੱਦਾ ਸੀ ਕੀ ਸਰਕਾਰ ਨੇ ਮਾੜੇ ਚੋਣ ਪ੍ਰਬੰਧਾਕਾਰਨ ਸਾਡੇ ਦੋ ਅਧਿਆਪਕ ਸਾਥੀ ਆਪਣੀ ਜਾਨ ਗਵਾ ਗਏ ਉਹ ਹੋਇਆ ਇੰਜ ਉਹਨਾਂ ਨਾਲ ਵਿਚਾਰਿਆਂ ਨਾਲ ਉਹ ਸਵੇਰੇ ਡਿਊਟੀ ਤੇ ਜਾ ਰਹੇ ਸੀ ਧੁੰਦ ਜਿਆਦਾ ਸੀ ਤੇ ਇੱਕ ਪੁਲ ਜਿਹੜਾ ਕਿ ਕੋਹਨਾ ਸੀ ਉਹਦੇ ਵਿੱਚ ਉਹਨਾਂ ਦੀ ਗੱਡੀ ਪਲਟ ਗਈ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੀ ਡੈਥ ਹੋ ਗਈ ਅੱਜ ਦਾ ਮੇਨੇ ਸੀ ਕਿ ਸਰਕਾਰ ਨੂੰ ਮੁਆਵਜ਼ੇ ਲਈ ਬੇਨਤੀ ਕੀਤੀ ਸੀ ਕਿ ਉਹਨਾਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ 2-2 ਕਰੋੜ ਰੁਪਏ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹ ਆਪ ਦੀ ਜ਼ਿੰਦਗੀ ਥੋੜੀ ਸੌਖੀ ਬਦੀਦ ਕਰ ਸਕਣ ਪਰ ਸਰਕਾਰ ਨੇ ਆਪਣਾ ਜਿਹੜਾ ਰਵਈਆ ਅਧਿਆਪਕਾਂ ਪ੍ਰਤੀ ਬਹੁਤ ਹੀ ਮਾੜਾ ਰਵਈਆ ਅਪਣਾਉਂਦੇ ਹੋਏ ਸਿਰਫ ਉਹਨਾਂ ਦੇ ਬੱਚਿਆਂ ਨੂੰ 10-10 ਲੱਖ ਰੁਪਏ ਦਿੱਤਾ 10-10 ਲੱਖ ਰੁਪਏ ਹੀ ਸਰਕਾਰ ਨੇ ਜਦੋਂ ਸ਼ਰਾਬ ਪੀ ਕੇ ਸ਼ਰਾਬੀ ਬੰਦੇ ਮਰੇ ਸੀ ਉਹਨਾਂ ਨੂੰ ਵੀ 10-10 ਲੱਖ ਰੁਪਏ ਦਿੱਤਾ ਸੀ ਜਦੋਂ ਕਿ ਇੰਜ ਨਹੀਂ ਬਣਦਾ ਸਰਵਿਸ ਰੂਲਾਂ ਦੇ ਅਕੋਰਡਿੰਗ ਜਿਹੜੇ ਡਿਊਟੀ ਦੌਰਾਨ ਮੁਲਾਜ਼ਮ ਸ਼ਹੀਦ ਹੁੰਦੇ ਆ ਜਾਂ ਮਾਰੇ ਜਾਂਦੇ ਆ ਤਾਂ ਉਹਨਾਂ ਦੇ ਵਾਰਸਾਂ ਨੂੰ ਬਣਦਾ ਪੱਤਾ ਮਿਲਣਾ ਚਾਹੀਦਾ ਹੁਣ ਅਗਲਾ ਸੰਘਰਸ਼ ਜੀ ਕੇਰਾ ਸਾਡੀਆਂ ਯੂਨੀਅਨਾਂ ਨੇ ਇਹ ਪਲਾਨ ਕੀਤਾ ਕਿ ਮਾਰਚ ਕਰਾਂਗੇ ਜੇ ਮਾਰਚ ਨਾਲ ਵੀ ਕੋਈ ਪ੍ਰਸ਼ਾਸਨ ਨੇ ਨਹੀਂ ਕੋਈ ਗੱਲ ਸੁਣੀ ਤਾਂ ਅੱਗੇ ਜਾਮ ਵੀ ਲੱਗ ਸਕਦਾ ਮੇਨ ਰੋਡ ਵੀ ਘੇਰੀ ਜਾ ਸਕਦੀ